ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ। ਹਾਂਜੀ, ਆਪਾਂ ਤੇਈ ਬ੍ਰੈਸਟ ਵਾਲੇ ਕਮੀਜ਼ ਦੀਆਂ ਕਾਟਾਂ ਪਾਉਣ ਲੱਗੇ ਹਾਂ ਜੀ। ਸਾਰਿਆਂ ਤੋਂ ਪਹਿਲਾਂ ਆਪਾਂ ਕਸਟਮਰ ਦਾ ਤੀਰਾ ਆਏਗਾ, ਜਿਹੜਾ ਤੀਰਾ ਆਪਾਂ ਰੱਖਣਾ ਹੈਗਾ ਚੌਦਾਂ ਇੰਚ, ਚੌਦਾਂ ਦਾ ਹਾਫ ਆ ਜਾਣਾ ਹੈ ਜੀ ਸੱਤ ਇੰਚ, ਠੀਕ ਹੈ। ਇਸ ਤਰ੍ਹਾਂ ਆਪਾਂ ਸੱਤ ਇੰਚ ਤੇ ਨਿਸ਼ਾਨ ਲਾ ਲੈਣਾ ਹੈ। ਨੀਚੇ ਵਾਲੀ ਸਾਈਡ ਅੱਧਾ ਇੰਚ ਘਟਾ ਕੇ ਨਿਸ਼ਾਨ ਲਾਉਣਾ ਆਪਾਂ ਸਾਢੇ ਛੇ ਇੰਚ ਤੇ, ਠੀਕ ਹੈ ਜੀ। ਇਸ ਤਰ੍ਹਾਂ ਸਾਢੇ ਸੱਤ ਇੰਚ ਆਪਾਂ ਤੀਰੇ ਦੀ ਲੰਬਾਈ, ਸੌਰੀ ਮੋਢੇ ਦੀ ਲੰਬਾਈ ਰੱਖਣੀ ਆ। ਸਾਢੇ ਸੱਤ ਇੰਚ ਤੇ ਹੀ ਆਪਾਂ ਇੱਧਰਲੀ ਸਾਈਡ ਤੇ ਨਿਸ਼ਾਨ ਲਾ ਲੈਣਾ। ਹਾਂਜੀ, ਇਸ ਤਰ੍ਹਾਂ ਆਪਾਂ ਇੱਕ ਬਾਕਸ ਬਣਾ ਲੈਣਾ ਇਹਦਾ, ਠੀਕ ਹੈ, ਇਸ ਤਰ੍ਹਾਂ। ਹਾਂਜੀ, ਮੋਢੇ ਦੀ ਜਿਹੜੀ ਆਪਣੀ ਮੇਨ ਕਾਟ ਆ ਗਈ, ਉੱਪਰਲੀ ਸਾਈਡ ਤੋਂ ਤੁਸੀਂ ਤੀਰਾ ਆਏਗਾ ਜਿਹੜਾ ਸੱਤ ਇੰਚ ਰੱਖਿਆ ਆਏਗਾ ਤੇ ਨੀਚੇ ਵਾਲੀ ਸਾਈਡ ਤੋਂ ਸਾਢੇ ਛੇ ਇੰਚ ਰੱਖਣਾ। ਤੇਈ ਬ੍ਰੈਸਟ ਵਾਲੇ ਕਮੀਜ਼ ਦੀ ਕਾਟ ਹੈ ਜੀ ਇਹ। ਤੇਈ ਦਾ ਹਾਫ ਆ ਜਾਣਾ ਹੈ ਜੀ ਸਾਢੇ ਗਿਆਰਾਂ ਇੰਚ, ਠੀਕ ਹੈ, ਤੇ ਅੱਧਾ ਇੰਚ ਆਪਾਂ ਵਧਾ ਕੇ ਨਿਸ਼ਾਨ ਲਾਉਣਾ ਹੈਗਾ, ਠੀਕ ਹੈ, ਇਸ ਤਰ੍ਹਾਂ, ਕਿਉਂਕਿ ਅੱਧਾ ਇੰਚ ਇਹ ਵਧਾ ਕੇ ਨਿਸ਼ਾਨ ਆਪਾਂ ਤਾਂ ਲਾਇਆ ਹੈ, ਜਿਹੜੀ ਆਪਣੀ ਇਹ ਪਲੇਟ ਹੈਗੀ, ਪਲੇਟ ਦੇ ਵਿੱਚ ਕੱਪੜੇ ਨੇ ਆ ਜਾਣਾ ਹੁੰਦਾ ਹੈ। ਉਸ ਤੋਂ ਬਾਅਦ ਜੀ ਆਪਾਂ ਸਵਾ ਇੱਕ ਇੰਚ ਤੇ ਨਿਸ਼ਾਨ ਲਾਉਣਾ ਹੈਗਾ, ਠੀਕ ਹੈ, ਇਸ ਤਰ੍ਹਾਂ ਸਵਾ ਇੱਕ ਇੰਚ ਤੇ। ਉਸ ਤੋਂ ਬਾਅਦ ਜੀ ਆਪਾਂ ਸਵਾ ਦੋ ਇੰਚ ਤੇ ਨਿਸ਼ਾਨ ਲਾਉਣਾ, ਠੀਕ ਹੈ, ਇਸ ਤਰ੍ਹਾਂ। ਹਾਂਜੀ, ਹੁਣ ਆਪਾਂ ਫਰੰਟ ਪੱਲੇ ਦੇ ਵਿੱਚ ਅੱਧੇ ਇੰਚ ਦੀ ਕਾਟ ਪਾਉਣੀ ਹੁੰਦੀ ਆ, ਇਸ ਤਰ੍ਹਾਂ ਆਪਾਂ ਇਹਨੂੰ ਨਿਸ਼ਾਨ ਲਾ ਲੈਣਾ। ਹੁਣ ਆਪਾਂ ਹਾਫ ਕਰ ਲੈਣਾ, ਹਾਫ ਆ ਜਾਣਾ ਹੈ ਜੀ ਇਹਦਾ ਸਾਢੇ ਤਿੰਨ ਇੰਚ, ਠੀਕ ਹੈ, ਸਾਢੇ ਤਿੰਨ ਇੰਚ ਇਹਦਾ ਹਾਫ ਆ ਜਾਣਾ ਹੈਗਾ ਸੱਤ ਇੰਚ ਦਾ, ਇਸ ਤਰ੍ਹਾਂ, ਠੀਕ ਹੈ। ਮੈਂ ਨਿਸ਼ਾਨ ਲਾ ਲਿਆ ਇਸ ਤਰ੍ਹਾਂ। ਉਸ ਤੋਂ ਬਾਅਦ ਜੀ ਆਪਾਂ ਗਲਾਈ ਦੇ ਦੇਣੀ ਹੈ ਇਹਨੂੰ ਫਰੰਟ ਵਾਲੀ ਕਾਟ ਨੂੰ, ਇਸ ਤਰ੍ਹਾਂ। ਹਾਂਜੀ, ਇਹ ਆਪਣੀ ਫਰੰਟ ਕਾਟ ਪੈ ਗਈ ਆ। ਹੁਣ ਆਪਾਂ ਜਿਹੜੀ ਬੈਕ ਵਾਲੀ ਕਾਟ ਪਾਉਣੀ ਹੈਗੀ, ਇਸ ਤਰ੍ਹਾਂ ਆਪਾਂ ਸਵਾ ਦੋ ਇੰਚ ਵਾਲੇ ਨਿਸ਼ਾਨ ਦੇ ਹਿਸਾਬ ਦੇ ਨਾਲ ਇਹਨੂੰ ਕਾਟ ਪਾ ਦੇਣੀ ਹੈ, ਠੀਕ ਹੈ। ਹਾਂਜੀ, ਬਸ ਆਪਾਂ ਜਿਹਦੇ ਤੋਂ ਕਾਟ ਪਾਉਣੀ ਹੈਗੀ, ਆਪਾਂ ਤੀਰਾ ਆਏਗਾ ਜਿਹੜਾ ਆਪਣਾ ਤੀਰਾ ਤੁਹਾਨੂੰ ਦੱਸਿਆ ਵੀ ਆਪਾਂ ਤੇਈ ਬ੍ਰੈਸਟ ਵਾਲੇ ਦਾ ਸੱਤ ਇੰਚ ਤੀਰਾ ਰੱਖਿਆ ਆਏਗਾ। ਸੱਤ ਇੰਚ ਤੋਂ ਬਾਅਦ ਨੀਚੇ ਵਾਲੀ ਸਾਈਡ ਆਪਾਂ ਅੱਧਾ ਇੰਚ ਘਟਾ ਕੇ ਰੱਖਣਾ ਹੈ, ਉਹਦੇ ਤੋਂ ਆਪਾਂ ਸਾਢੇ ਛੇ ਇੰਚ ਰੱਖਣਾ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਬ੍ਰੈਸਟ ਵਾਲੀ ਕਾਟ ਦਾ ਨਿਸ਼ਾਨ ਲਾਉਣਾ ਹੈਗਾ। ਇਹ ਆਪਣੀ ਤੇਈ ਇੰਚ ਆ, ਤੇਈ ਤੋਂ ਅੱਧਾ ਇੰਚ ਆਪਾਂ ਵਧਾਉਣਾ ਹੁੰਦਾ ਹੈਗਾ, ਸਾਢੇ ਮਤਲਬ ਆਪਾਂ ਤੇਈ ਦਾ ਹੋ ਗਿਆ ਨਿਸ਼ਾਨ ਜਿਵੇਂ ਇਸ ਤਰ੍ਹਾਂ ਤੇਈ ਦਾ ਹਾਫ ਸਾਢੇ ਗਿਆਰਾਂ ਇੰਚ ਆ ਗਿਆ। ਉਸ ਤੋਂ ਬਾਅਦ ਜੀ ਆਪਾਂ ਬਾਰਾਂ ਇੰਚ ਤੇ ਨਿਸ਼ਾਨ ਲਾਇਆ ਹੈ, ਅੱਧਾ ਇੰਚ ਵਧਾ ਕੇ, ਠੀਕ ਹੈ। ਆਹ ਵਾਲੀ ਕਾਟ ਹੈ ਜਿਹੜੀ ਆਪਾਂ ਸਵਾ ਇੱਕ ਇੰਚ ਤੇ ਨਿਸ਼ਾਨ ਲਾਇਆ, ਉਸ ਤੋਂ ਬਾਅਦ ਆਪਾਂ ਸਵਾ ਦੋ ਇੰਚ ਤੇ ਨਿਸ਼ਾਨ ਲਾਇਆ, ਠੀਕ ਹੈ ਜੀ, ਇਸ ਤਰ੍ਹਾਂ। ਉਸ ਤੋਂ ਬਾਅਦ ਇਹਨੂੰ ਆਪਾਂ ਹਾਫ ਕਰਕੇ ਇਹਦੀ ਗੁਲਾਈ ਦੇ ਦੇਣੀ ਇਹਨੂੰ, ਠੀਕ ਹੈ। ਇਹ ਆਪਣੀ ਤੇਈ ਬਰੈਸਟ ਵਾਲੇ ਕਮੀਜ਼ ਦੀ ਮੋਢੇ ਦੀ ਕਾਟ ਆ। ਉਸ ਤੋਂ ਬਾਅਦ ਜੀ ਆਪਾਂ ਸਾਈਡ ਸਿਲਾਈ ਹੈ ਜਿਹੜੀ, ਸਾਈਡ ਸਿਲਾਈ ਦਾ ਨਿਸ਼ਾਨ ਲਾਉਣਾ ਹੈਗਾ ਸਾਢੇ ਸੋਲਾਂ ਇੰਚ ਤੇ, ਠੀਕ ਹੈ ਜੀ, ਇਸ ਤਰ੍ਹਾਂ। ਤੇਈ ਇੰਚ ਆਪਣੇ ਕਸਟਮਰ ਦੀ ਹਿੱਪ ਆ ਜੀ, ਤੇਈ ਦਾ ਹਾਫ ਆਉਣਾ ਹੈ ਸਾਢੇ ਗਿਆਰਾਂ ਇੰਚ, ਠੀਕ ਹੈ ਜੀ। ਹਾਂਜੀ, ਉਰੇ ਤੋਂ ਆਪਾਂ ਅੱਠ ਇੰਚ ਤੇ ਨਿਸ਼ਾਨ ਲਾ ਲੈਣਾ ਇੱਕ, ਠੀਕ ਹੈ। ਇਸ ਤਰ੍ਹਾਂ ਅੱਠ ਇੰਚ ਤੇ ਮੈਂ ਨਿਸ਼ਾਨ ਲਾ ਲਿਆ। ਵੀਹ ਇੰਚ ਕਮਰ ਆ ਗਈ, ਵੀਹ ਦਾ ਹਾਫ ਦਸ ਇੰਚ ਆਊਗਾ, ਇੱਕ ਇੰਚ ਆਪਾਂ ਵਧਾ ਕੇ ਨਿਸ਼ਾਨ ਲਾਉਣਾ ਹੈਗਾ, ਠੀਕ ਹੈ ਜੀ, ਇਸ ਤਰ੍ਹਾਂ। ਦਸ ਇੰਚ ਤੇ ਆਪਣੀ ਕਮਰ ਆ ਜਿਹੜੀ, ਵੀਹ ਦਾ ਹਾਫ ਦਸ ਆਊਗਾ, ਵੀਹ ਇੰਚ ਕਮਰ ਤਿਆਰ ਰਹੂਗੀ। ਜੇਕਰ ਆਪਾਂ ਇਸ ਤਰ੍ਹਾਂ ਹੀ ਸਿਲਾਈ ਲਾਈ ਤਾਂ ਟਾਈਟ ਹੋ ਜੂਗੀ, ਕਿਉਂਕਿ ਪਲੇਟਾਂ ਦੇ ਵਿੱਚ ਕੱਪੜੇ ਨੇ ਆਉਣਾ ਹੁੰਦਾ ਹੈਗਾ। ਆਪਾਂ ਇਸ ਕਰਕੇ ਇੱਕ ਇੰਚ ਵਧਾ ਕੇ ਨਿਸ਼ਾਨ ਲਾਉਂਦੇ ਹੁੰਦੇ ਆਂਗੇ। ਪਲੇਟਾਂ ਦੇ ਵਿੱਚ ਜਿਹੜਾ ਕੱਪੜਾ ਆਉਣਾ ਹੁੰਦਾ ਹੈਗਾ ਫਿਰ ਉਹ ਫਿਟਿੰਗ ਸੈੱਟ ਆ ਜਾਂਦੀ ਆ। ਪਲੇਟ ਆ ਗਏ ਜਿਹੜੇ ਜੀ ਆਪਣੇ ਕਸਟਮਰ ਦੇ ਹੈਗੇ ਆ ਬਾਰਾਂ ਤੇ ਤਿਆਰ, ਆਪਾਂ ਸਾਢੇ ਬਾਰਾਂ ਤੇ ਨਿਸ਼ਾਨ ਲਾਉਣੇ ਆ, ਕਿਉਂਕਿ ਮੈਂ ਤੁਹਾਨੂੰ ਨਿਸ਼ਾਨ ਲਾ ਕੇ ਦੱਸ ਹੀ ਰਹੀ ਹੈਗੀ। ਓਨਲੀ ਇਹਦੇ ਥੱਲੇ ਤਾਂ ਨਾ ਲਾਈਨਿੰਗ ਲਾਉਣੀ ਹੈਗੀ ਆਪਾਂ, ਤੇ ਮੈਂ ਸਿਰਫ ਤੁਹਾਨੂੰ ਇੱਕ ਪਲੇਟਾਂ ਦੇ ਨਿਸ਼ਾਨ ਹੀ ਦੱਸ ਰਹੀ ਹੈਗੀ ਵੀ ਆਪਾਂ ਕਿੰਨੇ ਤੇ ਲਾਉਣੇ ਆ। ਪੌਣੇ ਚਾਰ ਇੰਚ ਤੇ ਆਪਾਂ ਸਪੇਸ ਰੱਖਣੀ ਆ ਉਰੇ ਤੋਂ ਆਪਾਂ ਅੱਗੇ। ਆਮ ਆਪਾਂ ਜਿਵੇਂ ਕਹਿ ਸਕਦੇ ਹਾਂ ਅਠਾਰਾਂ, ਉੱਨੀ, ਵੀਹ, ਇੱਕੀ ਤੱਕ ਆਪਾਂ ਸਾਢੇ ਤਿੰਨ ਤੱਕ ਰੱਖਦੇ ਆਂਗੇ, ਬਾਈ ਤੱਕ ਵੀ ਰੱਖ ਲੈਂਦੇ ਹਾਂ, ਸਾਢੇ ਤਿੰਨ ਦੀ ਸਪੇਸ ਰੱਖਦੇ ਆਂਗੇ। ਇਸ ਲਈ ਹੁਣ ਆਪਾਂ ਤੇਈ ਤੇ ਆਪਣੀ ਕਸਟਮਰ ਦੀ ਛਾਤੀ ਆ ਗਈ ਤੇ ਆਪਾਂ ਪੌਣੇ ਚਾਰ ਇੰਚ ਤੇ ਨਿਸ਼ਾਨ ਲਾਵਾਂਗੇ ਪਲੇਟਾਂ ਦਾ, ਠੀਕ ਹੈ। ਇਸ ਤਰ੍ਹਾਂ ਸੱਤ ਇੰਚ ਦੀ ਆਪਾਂ ਡੂੰਘੀ ਪਲੇਟ ਰੱਖਣੀ ਆ, ਠੀਕ ਹੈ, ਇਸ ਤਰ੍ਹਾਂ। ਉਸ ਤੋਂ ਬਾਅਦ ਜੀ ਜਿਹੜੀ ਆਪਾਂ ਇਹ ਵਾਲੀ ਪਲੇਟ ਪਾਉਣੀ ਹੈਗੀ, ਇਹ ਆਪਾਂ ਦੋ ਇੰਚ ਤੇ ਨਿਸ਼ਾਨ ਲਾਵਾਂਗੇ। ਇਹਨੂੰ ਆਪਾਂ ਇਸ ਤਰ੍ਹਾਂ ਨਿਸ਼ਾਨ ਦੇ ਨਾਲ ਮਿਲਾ ਦੇਣਾ ਜਿਹੜਾ ਆਪਾਂ ਅੱਠ ਇੰਚ ਤੇ ਲਾਇਆ ਸੀਗਾ, ਠੀਕ ਹੈ ਜੀ, ਇਸ ਤਰ੍ਹਾਂ। ਹੁਣ ਜਿਹੜੀ ਆਪਾਂ ਆਹ ਵਾਲੀ ਪਲੇਟ ਪਾਉਣੀ ਹੈਗੀ, ਇਹਦਾ ਆਪਾਂ ਨਿਸ਼ਾਨ ਆਪਾਂ ਇਸ ਤਰ੍ਹਾਂ ਢਾਈ ਇੰਚ ਤੇ ਲਾਵਾਂਗੇ, ਠੀਕ ਹੈ।
ਢਾਈ ਇੰਚ ਤੇ। ਇਹ ਨਿਸ਼ਾਨ ਆ ਜਿਹੜਾ ਆਪਣੀ ਪਲੇਟ ਦਾ, ਆਹ ਨਿਸ਼ਾਨ ਦੇ ਕੋਲ ਦੀ ਜਾਣਾ ਚਾਹੀਦਾ ਹੈਗਾ, ਕਿਸੇ ਹੋਰ ਵੀ ਮਤਲਬ ਇੱਧਰ ਜਾਂ ਇੱਧਰ ਦੀ ਆਪਾਂ ਕਹਿ ਦਈਏ ਲਾ ਦਈਏ, ਠੀਕ ਨਹੀਂ ਰਹਿਣਾ ਆਪਣਾ ਨਿਸ਼ਾਨ, ਇੱਦਾਂ ਸੈਂਟਰ ਦੇ ਵਿੱਚ ਦੀ ਜਾਣਾ ਚਾਹੀਦਾ ਇਹ, ਠੀਕ ਹੈ। ਇਸ ਤਰ੍ਹਾਂ ਆਪਣੇ ਇਹ ਪਲੇਟਾਂ ਦੇ ਨਿਸ਼ਾਨ ਲੱਗਣੇ ਹੈਗੇ, ਕਿਉਂਕਿ ਮੈਂ ਤੁਹਾਨੂੰ ਇਹ ਪਲੇਟਾਂ ਦੇ ਨਿਸ਼ਾਨ ਵੈਸੇ ਹੀ ਲਾ ਕੇ ਦਿਖਾਏ ਹੈਗੇ, ਆਪਾਂ ਵੈਸੇ ਤਾਂ ਲਾਈਨਿੰਗ ਲਾਉਣੀ ਹੈਗੀ ਕਮੀਜ਼ ਦੇ ਥੱਲੇ, ਠੀਕ ਹੈ। ਇਸ ਤਰ੍ਹਾਂ ਆਪਣੇ ਇਹ ਪਲੇਟਾਂ ਦੇ ਨਿਸ਼ਾਨ ਲੱਗਣਗੇ। ਜਿਹੜੀ ਆਪਣੀ ਸਾਈਡ ਸਿਲਾਈ ਹੈਗੀ ਉਹਨੂੰ ਆਪਾਂ ਇਸ ਤਰ੍ਹਾਂ ਮਿਲਾ ਦੇਣਾ ਹੁੰਦਾ ਹੈਗਾ। ਦੇਖੋ ਤੁਸੀਂ ਇਸ ਤਰ੍ਹਾਂ ਆਪਣੇ ਕੋਲੇ ਆਹ ਫੱਟੀ ਹੈਗੀ, ਇਹਦੇ ਨਾਲ ਨਿਸ਼ਾਨ ਲਾ ਲਿਆ ਹੈਗਾ, ਇਸ ਤਰ੍ਹਾਂ ਆਪਾਂ ਇਹਨੂੰ ਮਿਲਾ ਲਿਆ, ਨੀਚੇ ਤੋਂ ਵੀ ਆਪਾਂ ਇਸ ਤਰ੍ਹਾਂ ਮਿਲਾ ਲਿਆ ਹੈਗਾ। ਹਾਂਜੀ, ਇੱਕ ਆਪਾਂ ਉਰੇ ਤੋਂ ਇੱਥੇ ਕਾਟ ਪਾਉਂਦੇ ਹੁੰਦੇ ਆ ਅੱਧੇ ਕੁ ਇੰਚ ਦੀ, ਇਹਨੂੰ ਆਪਣੀ ਜਿਹੜੀ ਸਕੇਲ ਫੱਟੀ ਹੈਗੀ ਇਹਨੂੰ ਆਪਾਂ ਇਸ ਤਰ੍ਹਾਂ ਲਾ ਲੈਣਾ, ਠੀਕ ਹੈ। ਇਸ ਤਰ੍ਹਾਂ ਜਿਹੜੀ ਆਪਣੀ ਕਾਟ ਹੈਗੀ ਇਹ ਇੱਥੋਂ ਪੈ ਜਾਣੀ ਹੈ, ਠੀਕ ਹੈ। ਇਹ ਆਪਣੀ ਤੇਈ ਬਰੈਸਟ ਵਾਲੀ ਕਮੀਜ਼ ਦੀਆਂ ਕਾਟਾਂ ਹੈ ਜੀ। ਤੁਹਾਨੂੰ ਆਪਣੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਆ ਕਮੈਂਟ ਕਰਕੇ ਜ਼ਰੂਰ ਦੱਸਿਓ। Thank you ਜੀ।